ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੇਕੋਂ ਦੇ ਮਹਾਨ ਪ੍ਰਚਾਰਕ ਹੈਡ ਗ੍ਰਾਂਥੀ ਗਿਆਨੀ ਹਰਪਾਲ ਸਿੰਘ ਫਾਦੇਗੜ ਸਾਹਿਬ ਬੜਾ ਪਿਆਰਾ ਬੋਲਦੇ ਐ ਤੇ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਉਸ ਵਕਤ ਸਿੱਧੂ ਮੂਸੇਵਾਲੇ ਦੀ ਤੁਲਨਾ ਗੁਰੂ ਸਾਹਿਬ ਦੇ ਸਹਿਬਜ਼ਾਦਾ ਦੇ ਨਾਲ ਇਹਨਾਂ ਨੇ ਕਰਤੀ ਸੀ ਚਲੋ ਉੱਥੇ ਮੈਂ ਕੁਝ ਬੋਲਿਆ ਨਹੀਂ ਕੋਈ ਇਤਰਾਜ਼ ਨਹੀਂ ਸੀ ਪਰ ਇਤਰਾਜ਼ ਤਾਂ ਹੋ ਜਾਂਦਾ ਕਿਉਂਕਿ ਤੁਸੀਂ ਗੁਰੂ ਸਾਹਿਬ ਦੇ ਸਹਿਬਜ਼ਾਦੇ ਨਾਲ ਕਿਸੇ ਤੁਲਨਾ ਨਹੀਂ ਕਰ ਸਕਦੇ ਪਰ ਇਹਨਾਂ ਨੇ ਇੱਕ ਹੋਣਾ ਬਿਆਨ ਦਿੱਤਾ ਹੈ ਸਟੇਟਮੈਂਟ ਆਈ ਹੈ ਕਹਿੰਦੇ ਪੰਜਾਬ ਸਰਕਾਰ ਦਾ ਜੁੱਧ ਨਸ਼ਿਆਂ ਵਿਰੁੱਧ ਕਿੱਧਰ ਗਿਆ ਜਣ ਕਿ ਨਾ ਇਹਨਾਂ ਦੇ ਦਿਮਾਗ ਵਿੱਚ ਰਾਜਨੀਤੀ ਦਾ ਕੀੜਾ ਕਿਤੇ ਨਾ ਕਿਤੇ ਹੈ ਫਿਰਦਾ ਹੁੰਦਾ ਕੁਰਬਲ ਕੁਰਬਲ ਕਰਦਾ ਜੈਨ ਨੂੰ ਮੜਾ ਮੜਾ ਕਿਹਾ ਜਾਂਦਾ ਵੀ ਤੁਸੀਂ ਐਦਾਂ ਮੜਾ ਜਾਂ ਇਉਂ ਨੂੰ ਬੋਲ ਦਿਓ ਇਉਂ ਕਰ ਦਿਓ ਉਹ ਜੇ ਮੈਂ ਕਹਿੰਦਾ ਹੁੰਦਾ ਨਾ ਰਣਵੀਰ ਰਾਣਾ ਤੇ ਵਿện ਸ਼ਰਮ ਅਸੀਂ ਇਉਂ ਨਹੀਂ ਕਰਦੇ ਇਉਂ ਕਰਦੇ ਖਰਦ ਪੈਸੇ ਦੀ ਗੱਲ ਕਰਦੇ ਪਰ ਇਹਨਾਂ ਨੂੰ ਵੀ ਕਹਿੰਦੇ ਤੁਸੀਂ ਇਉਂ ਕਰ ਦਿਓ ਕਹਿੰਦਾ ਜੁੱਧ ਨਸ਼ਿਆਂ ਵਿਰੁੱਧ ਕਿੱਧਰ ਗਿਆ ਪੰਜਾਬ ਸਰਕਾਰ ਦਾ ਅੱਗੇ ਇੱਥੇ ਭੰਗ ਦੀਆਂ ਦੁਕਾਨਾਂ ਨੇ ਸਰਦਾਈ ਰਗੜੀ ਜਾਂਦੇ ਆ ਕੁੰਡੇ ਵਿੱਚ ਇਹ ਬੰਦ ਕਰਾਓ ਨਿੰਕੇ ਸਰਕਾਰ ਨੂੰ ਕਹਿੰਦੇ ਨੇ ਇਹਨਾਂ ਦਾ ਕੋਈ ਫਰਜ ਨਹੀਂ ਇਹਨਾਂ ਜਿਹੜੀ ਟਾਕਸਪੋਰ ਰੱਖੀ ਹੈ ਨਾ ਸ਼੍ਰਮਣਿਕ ਕਮੇਟੀ ਨੇ ਉਹ ਲੋਕਾਂ ਨੂੰ ਕੁੱਟਣ ਵਾਸਤੇ ਆ ਜਿਉਂ ਕਿ ਮੱਥਾ ਮੂਥਾ ਡੇਕਦਾ ਇਧਰ ਰਸੇ ਰੋਹੀ ਟੱਪ ਗਿਆ ਉਹਦੀ ਪਾਗ ਲਾ ਦੇ ਉਹਦੇ ਥੱਪੜ ਮਾਰੋ ਉਹਨਾਂ ਬੰਦ ਚ ਰੱਖੀ ਹੈ ਪਤਾ ਹੈ ਵੀਰੇ ਕੁੰਡੇ ਚ ਕੁੰਡੇ ਚ ਘੋਟੇ ਨਾਲ ਰਗੜਦੇ ਨੇ ਸਰਦਾਈ ਸੁੱਖਾਂ ਮੀਰੋ ਕੋਲ ਵੱਡੀਆਂ ਕਿਰਪਾ ਨਾਲ ਗੋਟ ਵੜਦੂਗੇ ਕਦੇ ਤਾਂ ਉਦੋਂ ਨੂੰ ਮੂਨ ਕਰਦੇ ਹੀ ਨਿਵਦਨ ਜਾ ਕੇ ਮੱਥੇ ਚ ਕੀ ਮਾਰਨ ਕਿਉਂ ਹੁਣ ਆ ਕੇ ਸਰਕਾਰ ਦਾ ਜਿਹੜਾ ਜੁੱਧ ਨਸ਼ਾ ਵਿਰੁੱਧ ਕਿੱਧਰ ਗਿਆ ਮਤਲਬ ਕਿ ਵੀ ਸਰਕਾਰ ਆ ਕੇ ਢਿੰਗਾ ਨੂੰ ਫੜੇ ਵੀ ਤੁਸੀਂ ਸੁੱਖਾਂ ਲਗੜ ਤੁਸੀਂ ਕਰਦੇ ਹੋ ਤੁਸੀਂ ਨੂੰ ਕੁਝ ਕਰਨਾ ਅੱਛਾ ਜੇ ਕਿਸੇ ਨੇ ਕਾਰਵਾਈ ਕਰਤੀ ਮਾੜੀ ਮੁੱਢੇ ਕੋਈ ਢਿੰਗ ਫੜ ਕੇ ਅੰਦਰ ਦੇਤਾ ਉੱਥੋਂ ਫੜ ਲਿਆ ਬੰਦਾ ਗੁਰਦਰ ਸਾਹਿਬ ਦੇ ਦੀ ਬਾਉਂਡਰੀ ਚੋਂ ਜਾਂ ਗਲਿਆਰੇ ਚੋਂ ਫਿਰ ਉਹਨੇ ਕਹਿਣਾ ਸਰਕਾਰ ਧੱਕਾ ਕਰਦੀ ਹੈ ਸਾਡੇ ਕੰਮਾਂ 'ਚ ਦਖਲਅੰਦਾਜ਼ੀ ਕਰਦੀ ਹੈ ਸਰਕਾਰ ਫਿਰ ਇਹਦਾ ਮਿੱਟਣਗੇ ਇਹ ਸੋਚਦੇ ਵੀ ਨਹੀਂ ਵੀ ਪਹਿਲਾਂ ਅਸੀਂ ਛਿੱਤਰ ਖਾ ਕੇ ਹੱਡਿਆਂ ਉਹ ਜਿਹੜਾ ਜਿਹੜੇ 16 ਮੁਲਾਜ਼ਮਾਂ ਤੇ ਐਫਆਈਆਰ ਹੋਈ ਹੈ ਜਿਹਨਾਂ ਨੇ ਸਰੂਪ ਵਿੱਚ ਅਸੀਂ ਗੁਰਪਾਸ਼ਾ ਦੇ ਉਹਦੇ ਪਿੱਛੇ ਸੀ ਹਾਲੇ ਤੱਕ ਪੋਸਟਾਂ ਪਾਈ ਜਾਂਦੇ ਨੇ ਪੇਜਾਂ ਤੇ ਸਰਕਾਰ ਲਈ ਕੀ ਲੋੜ ਸੀ ਅਕਾਲ ਤਖਨ ਨਾਲ ਮੱਥਾ ਅਕਾਲ ਤਖਨ ਨੂੰ ਮੱਥਾ ਲਾਉਣੇ ਚਾਹਦੇ ਨੇ ਜਿਹਨੇ ਸ਼ਿਕਾਇਤ ਕਰਦੀ ਉਹਨਾਂ ਦੇ ਨਾਮ ਵਿੱਚ ਆ ਕੇ ਵੀ ਨੇ ਸਰੂਪ ਵੇਚੇ ਨੇ ਅਗੇ ਮੱਥਾ ਲਾਇਆ ਤੇ ਹੁਣ ਇਹ ਗਿਆਨੀ ਜੀ ਨੇ ਸਤਕਾਰ ਜੋਗ ਨੇ ਵਧੀਆ ਬੋਲਦੇ ਨੇ ਮਿੱਠਾ ਮਿੱਠਾ ਐ ਅੱਖਾਂ ਦੇ ਵਿੱਚ ਹੰਝੂ ਵੀ ਆ ਜਾਂਦੇ ਨੇ ਕਈ ਵਾਰੀ ਰੋਂਦੇ ਨੇ ਨਾਟਕ ਕਰਦੇ ਆ ਹੁਣ ਇੱਕ ਮੱਕੜ ਨਾਲ ਇੰਟਰਵਿਊ ਆਈ ਸੀ ਉਹਦੇ ਐ ਲੱਗਦਾ ਵੀ ਸਾਬ ਜਿਆਦੇ ਤਾਂ ਇਹਨਾਂ ਦੇ ਘਰੇ ਜਿਵੇਂ ਸ਼ਹੀਦ ਹੁੰਦੇ ਇਦਾਂ ਇਦਾਂ ਲੋਕਾਂ ਨੂੰ ਪਠੰਡ ਕਰਕੇ ਦੱਸ ਦਿੰਦੇ ਤੇ ਭੰਗ ਰਗੜਨ ਵਾਲਿਆਂ ਨੂੰ ਕਹਿੰਦੇ ਸਰਕਾਰ ਫੜੇ ਫੜ ਬੈਠੇ ਨੇ ਸਾਡੇ ਗੁਰਦਾਰੇ ਸਾਹਮਣੇ ਕਹਿੰਦੇ ਅਸੀਂ ਨਹੀਂ ਕਹਿੰਦੇ ਟੱਕਾ ਤੋੜਨਾ ਕਿਉਂ ਕਿਉਂ ਨਹੀਂ ਕੁਝ ਕਹਿਣਾ ਅਗਲੇ ਕੋਲੇ ਡੇਡੇ ਸਲੋਤਰ ਨੇ ਡੇਡੜ ਫੁੱਟ ਤੇ ਗੰਡਾਸੇ ਨੇ ਅਗਲੇ ਕੋਲੇ ਤਲਵਾਰਾਂ ਨੇ ਕਿਰਪਾਨਾਂ ਨੇ ਵੀ ਸਾਨੂੰ ਨੇ ਕਦੇ ਵੱਢ ਕੇ ਖਾਣ ਨੂੰ ਕਿਤੇ ਉਧਰ ਉਧਰ ਦੱਸਦੇ ਕਿਉਂ ਗੁਰਦਾਨ ਦਾ ਟਾਈਮ ਹੈ ਹੁਣ ਬਾਬੇ ਸੁਖਨਾ ਦੁੱਧ ਮੱਖਣਾਂ ਨਾਲ ਪੜੇ ਹੁੰਦੇ ਵਧੀਆ ਵੀ ਬੱਕਰੇ ਨੂੰ ਬੈਦਨ ਜਿਆਦਾ ਸਾਡਾ ਵੀ ਜੇ ਅਸੀਂ ਬੰਗਾ ਲਿਆ ਲਮਕਾ ਲੈਣਗੇ ਅਗਲੇ ਵੱਟ ਕੇ ਸਾਨੂੰ ਖਾ ਜਾਣਗੇ ਉਧਰ ਡਰਦੇ ਹੁਣ ਕਿ ਸਰਕਾਰ ਇਹਨਾਂ ਨੂੰ ਭੜਿਆ ਕਿ ਦੇਖੋ ਇਹ ਇਹ ਕੌਣ ਨੇ ਗਿਆਨੀ ਹਰਪਾਲ ਸਿੰਘ ਹੈਡ ਗੰਡ ਫਤੇਗੜ ਸਾਹਿਬ ਦੇ ਉਹ ਭਰਾਵੋ ਤੁਸੀਂ ਟਾਕਸ ਫੋਰਸ ਰੱਖੀ ਹੈ ਤੁਸੀਂ ਐਲਾਨ ਕਰੋ ਕੱਲ ਤੱਕ ਤੋਂ ਵੀ ਇੱਥੇ ਭਾਂ ਦੇ ਨਾਰ ਰਗੜੋ ਸੁੱਖਾ ਨਾਰ ਰਗੜੋ ਕਹੋ ਜਿੱਦਾ ਜਦੋਂ ਭਵੰਤਮਾਨ ਨੇ ਮਾੜਾ ਜਿਹਾ ਕਹਿਤਾ ਉਹਨੇ ਇੰਨੇ ਕਹਿਣਾ ਵੀ ਹੁਣ ਸਾਨੂੰ ਗ੍ਰੰਥੀ ਮੱਥਾ ਦੇਣਗੇ ਇੰਨਾ ਹੀ ਕਹਿਣਾ ਫਿਰ ਚਲੂਣੇ ਲੈਣਾ ਨਹੀਂ ਇਹਨਾਂ ਦੇ ਉਹਨੇ ਕੁਝ ਨਹੀਂ ਕਹਿਣਾ ਜਦੋਂ ਕਿਤੇ ਨੇ ਮਹਿੰਗੀ ਜੀ ਸ਼ਰਾਬ ਦਾ ਪੈਕ ਲੱਗਿਆ ਹਣਾ ਵਧੀਆ ਕਿਤੇ ਵਧੀਆ ਮਹਿੰਗੀ ਕਹਿੰਦੇ ਆ ਤੁਸੀਂ ਮਹਿੰਗੀ ਜੀ ਸ਼ਰਾਬ ਦੇ ਪੈਕ ਲਾ ਫਿਰ ਉਹਨੇ ਕਹਿ ਦੇਣਾ ਵੀ ਗਰੰਟੀ ਜਿਸ ਨੂੰ ਮਤਾਂ ਦੇਣਗੇ ਉਹਨੇ ਦੋ ਚਾਰ ਗੱਲਾਂ ਨਾਲ ਹੋਰ ਸੁਣਾਉ ਕਮੇਡੀ ਫੇਰ ਜੁਲੋਣੇ ਲੜਨਗੇ ਫੇਰ ਕਹਿਣਗੇ ਸਾਡੇ ਗ੍ਰੰਥੀ ਨੂੰ ਕਹਿਤਾ ਜੀ ਇਹ ਤਾਂ ਗਿਆਨੀ ਹਰਪਾਲ ਸਿੰਘ ਜੀ ਦੀ ਇਹ ਤਾਂ ਮਹਾਨ ਹਸਤੀ ਹੈ ਜੀ ਕੌਮ ਦੀ ਭਵੰਤਮਨ ਹੁੰਦਾ ਕੌਣ ਹੈ ਫੇਰ ਇਦਾਂ ਪਿੱਟਣਗੇ ਵੀ ਤੁਸੀਂ ਕੀ ਕਰਦੇ ਹੋ ਸੁਖ ਨਾਲ ਦੋ ਗੱਡੀਆਂ ਹੋਣਗੀਆਂ ਕੋਲੇ ਇੱਕ ਦੋ ਗਨਮੈਨ ਵੀ ਨਾਲ ਹੋਣਗੇ ਤੁਸੀਂ ਜਾ ਕੇ ਕਹੋ ਅਗਲੇ ਨੂੰ ਵੀ ਉੱਠੋ ਬੇਲੜੋ ਸੁੱਖਾ ਨਾ ਰਗੜੋ ਉੱਠੋਇ ਚ ਕਹੋ ਤੁਸੀਂ ਨਹੀਂ ਕਹਿਣਾ ਹੁਣ ਅਗੇ ਸਰਕਾਰ ਦਾ ਜੋਤ ਨਸ਼ਿਆਂ ਵਿਰੁੱਧ ਕਿੱਧਰ ਗਿਆ ਮਤਲਬ ਤੁਸੀਂ ਨਾ ਢੱਕਾ ਤੋੜਿਓ ਜਿਆਦਾ ਫਿਰ ਇਦਾਂ ਕਰੋ ਭਵੰਤਮਨ ਨਾਲ ਸ਼੍ਰੋਮਣੀ ਗੁਰਦੇ ਦਾ ਪ੍ਰਧਾਨ ਹੀ ਬਣਾ ਦਿਓ ਫਿਰ ਫਿਰ ਉਹ ਵੀ ਸੰਭ ਲਮਗੇ ਫਿਰ ਜਿਆਦਾ ਇਦਾਂ ਕਰੋ ਨਾ ਇਦਾਂ ਥੋੜੀ ਵੀ ਅਗਲਾ ਮੁੱਖ ਮੰਤਰੀ ਦੀ ਕੁਰਸੀ ਛੱਡ ਕੇ ਤੁਹਾਡੇ ਕੋਲ ਆਵੇ ਜਿਆਦਾ ਫਿਰ ਧਾਮੇ ਨੂੰ ਹਟਾ ਦਿਓ ਭਵੰਤਮਨ ਨੂੰ ਉਹਦਾ ਪ੍ਰਧਾਨ ਮੰਤਰੀ ਆ ਸੌਰੀ ਸ਼੍ਰੋਮਣੀ ਗੁਰਦੇ ਦਾ ਪ੍ਰਧਾਨ ਹੀ ਬਣਾ ਦਿਓ ਮੈਨੂੰ ਬਣਾ ਦਿਓ ਹੋਰ ਨਹੀਂ ਹੋਰ ਕਿੱਲਾ ਛੱਡੋ ਤੁਸੀਂ ਫਿਰ ਦੇਖੋ ਕਿਹੜਾ ਬੰਦਾ ਉੱਥੇ ਜਣ ਕਿ ਪਤਾ ਨਹੀਂ ਕਿੱਥੋਂ ਇਹ ਗਿਆਨ ਪੜਦੇ ਨੇ ਉਦਾਂ ਬੰਦੀ ਹੈ ਭੂਮਿਕਾ ਬੰਨਣਗੇ ਗੁਰਮੁਖ ਪਿਆਰਿਓ ਗੁਰਮੁਖ ਪਿਆਰਿਓ ਇਹ ਜੜੀਆਂ ਸੁਹਾਤਾਂ ਨੇ ਕੁਰਬਾਨੀਆਂ ਨੇ ਦਿਲ ਭਰਿਆਉਂਦਾ ਪਤਾ ਕੌੜਾ ਤੇਰ ਮਿਲਦਾ ਜੀ ਅੱਖਾਂ 'ਚ ਮਾਰਨ ਵਾ ਤੇ ਉਹਨਾਂ ਪਾਣੀ ਆ ਫਿਲਮ ਵਾਲੇ ਇਦਾਂ ਹੀ ਕਰਦੇ ਹੁੰਦਾ ਸੁਖਨਾ ਤਾਰੇ ਮੇਰੇ ਦੇਨ ਉਹ ਦਾੜੀ ਤੇ ਲਾਲੂ ਉਹ ਦਿਨ ਅੱਖਾਂ ਚ ਪਾੜ ਗਿਆ ਜੰਦੇ ਜਿਕਲ ਤਾਰੇ ਵੀ ਤੇਲ ਲਾਣਾ ਸਰੰਗ ਮਲਾ ਕੇ ਉਹ ਲਾਲੂ ਮੱਥੇ ਤੇ ਉਹ ਦਿਨਾਂ ਦੀਆਂ ਅੱਖਾਂ ਚ ਪਾਣੀਆਂ ਜਾਂਦਾ ਜਿਹੜੇ ਕਿ ਕੰਮ ਭਵੰਤਮਾਨ ਕਰੇ ਸੁੱਖਾ ਰਗੜਨ ਵਾਲੇ ਕਤੀੜਾਂ ਨੂੰ ਭਵੰਤਮਾਨ ਪੜੇ ਜੇ ਉਹਨੇ ਖਤ ਬੰਦਾ ਫੜ ਲਿਆ ਫਿਰ ਕਹਿਣਗੇ ਪਿੱਟ ਸਿਆਪਾ ਕਰਨਗੇ ਫਿਰ ਉਹ ਪੂਤਲਾ ਫੁਕਣਗੇ ਹਾਏ ਭਵੰਤਮਾਨ ਸ਼੍ਰੋਮਣੀ ਕਮੇਟੀ ਵੀ ਦਾਖਲ ਅਦਾ ਜੀ ਕਰਦਾ ਹੈ ਹਾਏ ਸਾਡੇ ਕੰਮਾਂ ਵਿੱਚ ਭਵੰਤਮਾਨ ਲਾਤ ਡਾਉਂਦਾ ਉਹ ਭਰਾਵੋ ਆਪ ਸ਼ਰਮ ਕਰ ਲੋ ਮਾੜੀ ਮੋਟੀ ਐਡੀਆਂ ਐਡੀਆਂ ਕਿਰਪਾਨਾਂ ਰੱਖ ਦਿਓ ਜਾਂ ਫਿਰ ਉਹ ਰਬੜ ਦੀਆਂ ਨੇ ਵਿੱਚੋਂ ਵੀ ਨਿਕਲਦੀਆਂ ਨੇ ਜਿਹੜੀਆਂ ਕੋਲੇ ਰੱਖ ਕੇ ਕਥਾ ਕਰਨ ਵੇਲੇ ਚੌਕੜਾ ਮਾਰ ਕੇ ਬੈੰਨੇ ਹੋ ਉਹ ਰਬੜ ਦੀਆਂ ਨੇ ਉਹ ਕੱਢ ਕੇ ਲਾ ਦਿਓ ਕਿੱਦਾਂ ਕੱਟਾ ਪਤਾ ਹੈ ਵੀ ਜੇ ਅਸੀਂ ਕਿਰਪਾਨ ਕੱਢੀ ਅਗਲੇ ਨੇ ਘੇਰ ਲੈਣਾ 40 50 ਨੇ ਆ ਕੇ ਮੋਟੀ ਮੋਟੀ ਆਉ ਪਤਾ ਹੈ ਵੀ ਪਤਾ ਮਾਂ ਚ ਖੁਸ਼ ਹੁੰਦਾ ਨਹੀਂ ਯਾਨੀ ਕਿ ਆਪ ਨੇ ਕੁਝ ਕਰਨਾ ਮੈਸੇ ਸਕਾਰਜੋਗ ਨਹੀਂ ਗਿਆਨੀ ਹਰਪਾਲ ਸਿੰਘ ਫਤੇਗੜ ਸਾਹਿਬ ਦੇ ਹੈੱਡ ਗ੍ਰਾਮ ਕੀ ਨੇ ਸ਼ਹਿਰ ਅਮਰਕਾ ਮੂਰਕਾ ਕੈਨੇਡਾ ਜਾਂਦੇ ਰਹਿੰਦੇ ਆ ਬਾਦੂ ਮਗਲ ਹੈ ਪੈਟਾ ਕਾ ਬਾਦੂ ਕੋ ਚੱਕਰ ਨਹੀਂ ਪਰ ਖੋਰਾਂ ਨੂੰ ਕਹਿਣਾ ਵੀ ਤੁਸੀਂ ਕਰੋ ਤੁਹਾਡੇ ਗਲਿਆਰਿਆਂ ਵਿੱਚ ਤੁਹਾਡੇ ਸਾਹਮਣੇ ਬੈਠੇ ਹੋ ਸਕਦਾ ਕਿਤੇ ਆਪ ਵੀ ਗਲਾਸ ਪਰ ਕੇ ਪੀਤਾ ਹੋਵੇ ਨਾ ਇਹ ਵੀ ਇਹ ਵੀ ਤੁਹਾਰੀ ਕੋਈ ਨਹੀਂ ਪਰ ਗੰਦ ਤੁਸੀਂ ਪਾਓ ਤੇ ਸਾਫ ਕਰੇ ਭਗਵੰਤ ਮਾਨ ਹੁਣ ਪਤਾ ਵੀ ਚੋਣ ਸ਼ਾਨ ਝਾੜੂ ਐ ਉਹ ਝਾੜੂ ਚੋਣ ਸ਼ਾਨ ਐ ਤੁਹਾਡੇ ਘਰਾਂ ਵਿੱਚ ਗੰਦਗੀ ਸਾਫ ਕਰਨ ਵਾਸਤੇ ਨਹੀਂ ਉਹ ਗੰਦਗੀ ਤਾਂ ਵੱਡੇਆਂ ਵੱਡੇਆਂ ਦੀ ਸਾਫ ਕਰ ਤੁਸੀਂ ਵਿਚਾਰਿਓ ਕੋਈ ਕਰ ਲਈ ਖੈਰੋ ਥੋੜਾ ਜਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ